ਸਤਿ ਸ੍ਰੀ ਅਕਾਲ ਦੋਸਤੋ, travel with sardar ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ। ਆਪਾਂ ਪਹੁੰਚ ਗਏ city palace Udaipur. ਇਹ ਚਾਰ ਟਿਕਟਾਂ ਨੇ, ਤਕਰੀਬਨ ਵਿੱਚ ਹੀ ਸਾਢੇ ਕੁ ਤਿੰਨ ਸੌ ਰੁਪਈਆ ਕਾਰ ਦੀ ਪਾਰਕਿੰਗ ਆ, ਪੰਜਾਹ ਕੁ ਰੁਪਈਏ ਕੋਈ ਹੋਰ ਪਾਰਕਿੰਗ ਆ। ਤਕਰੀਬਨ ਸਤਾਈ ਕੁ ਸੌ ਰੁਪਈਆ ਲੱਗਿਆ ਚਾਰ ਬੰਦਿਆਂ ਦਾ। ਆਹ ਆਪਣੀ ਕਾਰ ਖੜ੍ਹੀ ਆ। ਇਹ ਇੰਨਾ ਰਾਇਲ ਆ, ਜਿਹੜਾ ਤੁਸੀਂ ਆਹ ਝੀਲ ਦੇ ਵਿੱਚ ਮਹਿਲ ਦੇਖਦੇ ਹੋ, ਇੱਕ ਤਰ੍ਹਾਂ ਦਾ ਇਹ ਹੋਟਲ ਆ। ਜਿਹੜਾ ਇਹ ਹੋਟਲ ਆ, ਇਹਦੇ ਵਿੱਚ ਰਾਤ ਰਹਿਣ ਦਾ ਚਾਰ ਲੱਖ ਤੋਂ ਪੰਦਰਾਂ ਲੱਖ ਰੁਪਈਆ ਕਿਰਾਇਆ। ਆਹ ਮਹਿਲ ਆ, ਇਸ ਮਹਿਲ ਦੇ ਵਿੱਚ ਅੱਜ ਵੀ ਰਾਜੇ ਰਾਜ ਕਰਦੇ ਆ। ਅਤੇ ਇਸ ਪਾਰਕਿੰਗ ਤੋਂ ਜੇ ਆਪਾਂ ਮਹਿਲ ਤੱਕ ਅੰਦਰ ਜਾਣਾ ਤਾਂ ਇੱਦਾਂ ਦੀ ਇੱਕ ਟ੍ਰੇਨ ਚੱਲਦੀ ਆ ਅਤੇ ਇਹਦੇ ਵਿੱਚ ਗੋਰੇ ਬੈਠੇ ਆ ਅਤੇ ਬਾਏ ਕਰਦੇ ਪਏ ਆ ਅਤੇ ਆਪਾਂ ਵੀ ਚੱਲੀਏ। ਇਹਦੀ ਅਲੱਗ ਟਿਕਟ ਆ, ਪਰ ਦੋ ਤਿੰਨ ਸੌ ਮੀਟਰ ਤੁਰਨਾ ਅਸੀਂ ਬਿਹਤਰ ਸਮਝਿਆ, ਕਿਉਂਕਿ ਤੁਰ ਕੇ ਬਹੁਤ ਚੀਜ਼ਾਂ ਤੁਹਾਨੂੰ ਨਵੀਆਂ ਦਿਸ ਪੈਂਦੀਆਂ। ਆਪਾਂ ਚੱਲੇ ਹਾਂ ਇਸ ਵਕਤ ਪੈਲਸ ਦੇ ਅੰਦਰ। ਇਸ ਪੈਲਸ, ਜਿਹੜਾ ਇਹ ਪੈਲਸ ਆ, ਇਹ ਪੰਦਰਾਂ ਸੌ ਸੈਂਤੀ ਦਾ ਵਾ ਬਣਿਆ ਹੋਇਆ, ਜਾਣੀ ਕਿ ਇਸ ਦੇ ਉੱਤੇ ਰਾਜੇ ਰਾਜ ਕਰਦੇ ਆ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਹੋ ਸਕਦਾ ਕਿ ਇਹ ਉਦੋਂ ਪਹਿਲਾਂ ਵੀ ਬਣਿਆ, ਬਾਕੀ ਸਟਰਕਚਰ ਆ ਜਿਹੜਾ ਨਵਾਂ ਬਣਦਾ ਆਉਂਦਾ। ਜਦ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਉੱਨੀ ਸੌ ਛਿਆਹਠ ਦੇ ਵਿੱਚ ਹੋਇਆ। ਜਿਹੜੇ ਥੱਲੇ ਆਪਾਂ ਪਾਰਕਿੰਗ ਦੇਖਦੇ ਹਾਂ, ਜਿਹਨੇ ਹੋਟਲ 'ਚ ਜਾਣਾ ਉਹਦੇ ਵਾਸਤੇ। ਆਹ ਦੇਖੋ ਹਾਥੀ ਕਿਵੇਂ ਗੱਡੇ ਹੋਏ ਆ ਇਹਨਾਂ ਨੇ ਕੰਧਾਂ ਦੇ ਵਿੱਚ। ਅਤੇ ਇਹ ਫੇਰ ਟ੍ਰੇਨ ਆ ਗਈ, ਇਹਦਾ ਵੀ ਕੋਈ ਕਿਰਾਇਆ। ਪਾਰਕਿੰਗ ਤੋਂ ਲੈ ਕੇ ਇਹ ਤੁਹਾਨੂੰ ਅੰਦਰ ਜਿਹੜੀ ਜਿੱਥੇ ਮੇਨ ਐਂਟਰੈਂਸ ਆ ਮਿਊਜ਼ੀਅਮ ਦੀ, ਸਿਰਫ ਆਪਾਂ ਇੱਕ ਮਿਊਜ਼ੀਅਮ ਦੇਖਣਾ ਜਿਸ ਨੂੰ ਦੇਖਣ ਵਾਸਤੇ ਵੀ ਬੰਦੇ ਦੀ ਇੱਕ ਦਿਹਾੜੀ ਲੱਗ ਜਾਂਦੀ ਆ। ਜਾਣੀ ਕਿ ਕਹਿ ਲਓ ਵੀ ਅੱਠ ਤੋਂ ਦਸ ਕਿਲੋਮੀਟਰ ਬੰਦਾ ਤੁਰ ਲੈਂਦਾ ਅਤੇ ਚੌਵੀ ਤੋਂ ਪੱਚੀ ਮੰਜ਼ਿਲਾਂ ਜਿਹੜੀਆਂ ਨੇ ਬੰਦਾ ਚੜ੍ਹ ਜਾਂਦਾ। ਅਤੇ ਅੰਦਰ ਚਲੀਏ, ਆਹ ਲੱਗਿਆ ਬੋਰਡ, ਇਹਦੇ ਦੇਖੀਏ ਵੀ ਕੀ ਕੀ ਆ। ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਇਸ ਵਕਤ ਆਪਾਂ ਚੱਲੇ ਹਾਂ ਮਿਊਜ਼ੀਅਮ ਦੇ ਵਿੱਚ। ਇਹ ਐਡਾ ਵੱਡਾ ਮਹਿਲ ਆ, ਐਡਾ ਵੱਡਾ ਕਿਲ੍ਹਾ ਵਾ, ਜਿੱਥੇ ਰਾਜੇ ਅੱਜ ਵੀ ਰਾਜ ਕਰਦੇ ਆ। ਰਾਈਟ ਸਾਈਡ 'ਤੇ ਤੁਸੀਂ ਦੇਖਦੇ ਹੋ, ਇੱਥੇ ਰਾਜਿਆਂ ਦੀ ਇਹ ਇਹ ਪ੍ਰਾਈਵੇਟ ਪ੍ਰੋਪਰਟੀ ਆ। ਇਹ ਵੀ ਐਡਾ ਵੱਡਾ ਮਹਿਲ ਆ ਕਿ ਅੰਬਾਨੀ ਅਡਾਨੀ ਇਹਨਾਂ ਮੂਹਰੇ ਕੱਖ ਨਹੀਂ। ਅਤੇ ਇੱਥੇ ਆਉਣ ਵਾਸਤੇ ਮੰਨ ਲਓ ਅੰਬਾਨੀ ਨੇ ਵੀ ਆਉਣਾ ਨਾ ਇੱਥੇ, ਜਾਂ ਪ੍ਰਧਾਨ ਮੰਤਰੀ ਨੇ ਵੀ ਆਉਣਾ ਇੱਥੇ, ਤਾਂ ਉਹਨੂੰ ਸਪੈਸ਼ਲ ਅਪੁਆਇੰਟਮੈਂਟ ਲੈਣੀ ਪੈਣੀ ਆ ਇਸ ਕਿਲ੍ਹੇ ਦੇ ਵਿੱਚ ਐਂਟਰ ਹੋਣ ਦੀ। ਇਹ ਹੈਗਾ ਜੀ ਇੱਥੇ ਦਾ ਮੇਨ ਐਂਟਰੈਂਸ ਗੇਟ। ਜਿਹੜਾ ਇਹ ਕਿਲ੍ਹਾ, ਕਿਲ੍ਹੇ ਦੇ ਦਸ ਪਾਰਟ ਆ, ਉਹਦੇ 'ਚੋਂ ਸਿਰਫ ਆਪਾਂ ਇੱਕ ਪਾਰਟ ਦੇਖਣ ਲੱਗੇ ਹਾਂ। ਅਤੇ ਇਹ ਜਿਹੜਾ ਗੇਟ ਆ, ਇਹ ਪੈਂਤੀ ਕੁ ਫੁੱਟ ਉੱਚਾ, ਤੀਹ ਤੋਂ ਪੈਂਤੀ ਫੁੱਟ ਉੱਚਾ। ਅਤੇ ਉੱਪਰ ਵੀ ਦੇਖੋ ਤੁਸੀਂ, ਉੱਪਰ ਵੀ ਕਹਿ ਲਓ ਵੀ ਇੰਨੇ ਸੋਹਣੇ ਰੰਗਾਂ ਨਾਲ, ਪੁਰਾਣੇ ਵੇਲੇ ਦੇ ਰੰਗਾਂ ਨਾਲ ਜਿਹੜੇ ਕਦੇ ਫਿੱਕੇ ਨਹੀਂ ਪੈਂਦੇ, ਉਹਨਾਂ ਨਾਲ ਕਾਰੀਗਰੀ ਕੀਤੀ ਹੋਈ ਆ। ਇਹ ਉੱਨੀ ਸੌ ਸੰਨ ਦੇ ਨੇੜੇ ਤੇੜੇ ਦੀ ਫੋਟੋ ਆ, ਜਦ ਕਿ ਜਿਹੜਾ ਝੀਲ ਆ, ਝੀਲ ਦੇ ਵਿੱਚ ਵੀ ਜਿਹੜਾ ਮਹਿਲ ਬਣਿਆ ਹੋਇਆ ਅਤੇ ਉਸ ਵਕਤ ਵੀ ਬਣਿਆ ਹੋਇਆ ਸੀ। ਇਹ ਐਡਾ ਵੱਡਾ ਕਿਲ੍ਹਾ ਵਾ ਜਿਹਦੇ ਵਿੱਚੋਂ ਸਿਰਫ ਆਪਾਂ ਇੱਕ ਪਾਰਟ ਦੇਖਣਾ, ਦਸ ਪਾਰਟ ਆ ਜਿਹੜੇ ਨੌ ਪਾਰਟ ਆ ਉਹ ਆਪਾਂ ਦੇਖੇ ਦੇਖ ਨਹੀਂ ਸਕਦੇ। ਅਤੇ ਕਹਿ ਲਓ ਵੀ ਜਿਹਦੇ ਵਿੱਚ ਹੋਟਲ ਦੇ ਵਿੱਚ ਕਨਵਰਟ ਹੋ ਗਏ ਕਈ ਕਈ ਜਿਹੜੇ ਹੈਗੇ ਆ, ਕਈਆਂ ਦੇ ਵਿੱਚ ਰਾਜਿਆਂ ਦਾ ਆਪਦਾ ਪਰਸਨਲ ਸਿਸਟਮ ਬਣਾਇਆ ਹੋਇਆ। ਤੁਸੀਂ ਹਿਸਾਬ ਲਾਓ ਵੀ ਇਹਨਾਂ ਕੋਲੇ ਰਾਇਲ ਸਰਾਏ ਗੱਡੀਆਂ ਜਿਹੜੀਆਂ ਨੇ, ਉਹਨਾਂ ਨੂੰ ਇਹਨਾਂ ਨੇ ਝਾੜੂ ਬੰਨ੍ਹਤਾ ਸੀ। ਰਾਇਲ ਸਰਾਏ ਗੱਡੀ ਦੀ ਬੇਇੱਜ਼ਤੀ ਕੀਤੀ ਸੀ, ਜਿਹੜੀ ਆਮ ਗੱਡੀ ਨੂੰ ਕੋਈ ਆਮ ਬੰਦਾ ਲੈ ਨਹੀਂ ਸਕਦਾ। ਇਹ ਦੇਖੋ ਕਿੰਨੀ ਉੱਚੀ ਮੰਜ਼ਿਲ ਆ। ਉਹ ਇਸ ਕਰਕੇ ਬੇਇੱਜ਼ਤੀ ਕਰਤੀ ਸੀ। ਇਹਨਾਂ ਨੇ ਕਿਹਾ ਵੀ ਸਾਨੂੰ ਫਲਾਨੇ ਮਾਡਲ ਦੀਆਂ ਵੀ ਗੱਡੀਆਂ ਚਾਹੀਦੀਆਂ, ਫਲਾਨੇ ਦੀਆਂ ਵੀ। ਉਹਨਾਂ ਨੇ ਇਹਨਾਂ ਦੀ ਵੇਟ ਕਰਾਈ ਤਾਂ ਇਹਨਾਂ ਨੇ ਕਿਹਾ ਵੀ ਇਹੋ ਜਿਹੀਆਂ ਗੱਡੀਆਂ ਦੇ ਨਾਲ ਤਾਂ ਅਸੀਂ ਕੂੜਾ ਸਾਫ਼ ਕਰਦੇ ਹਾਂ। ਅਤੇ ਉਹ ਗੱਡੀਆਂ ਦਾ ਵੀ ਇੱਕ ਮਿਊਜ਼ੀਅਮ ਆ, ਜਿਹਦੀ ਟਿਕਟ ਹੈਗੀ ਆ ਛੇ ਸੱਤ ਸੌ ਰੁਪਈਆ, ਉਹਦੀ ਵੀ ਟਿਕਟ ਆ। ਦੇਖਾਂਗੇ ਜੇ ਸਮਾਂ ਹੋਇਆ ਉਹ ਵੀ ਦੇਖ ਕੇ ਆਵਾਂਗੇ। ਅਤੇ ਜੇ ਝੀਲ ਦੇ ਵਿੱਚ ਤੁਸੀਂ ਕਿਸ਼ਤੀ ਦੇ ਵਿੱਚ ਬਹਿ ਕੇ ਸਫ਼ਰ ਕਰਨਾ ਤਾਂ ਵੀ ਛੇ ਕੁ ਸੌ ਰੁਪਈਆ ਟਿਕਟ ਆ ਪਰ ਪਰਸਨ ਦੀ। ਸਭ ਤੋਂ ਪਹਿਲਾਂ ਜਿਹੜਾ ਸੈਕਸ਼ਨ ਆ ਗਿਆ, ਇਹ ਯੋਧਿਆਂ ਦਾ ਆ ਗਿਆ। ਯੋਧਿਆਂ ਦੀਆਂ ਪੁਸ਼ਾਕਾਂ, ਯੋਧਿਆਂ ਦੇ ਨੇਜੇ ਅਤੇ ਯੋਧਿਆਂ ਦੀਆਂ ਡਰੈਸਾਂ। ਇਹ ਪਜਾਮਾ ਵਾ, ਇਹਦੇ ਵਿੱਚ ਦੀ ਕਿਰਪਾਨ ਆ, ਜਾਣੀ ਕਿ ਲੋਹੇ ਦਾ ਬਣਿਆ ਹੋਇਆ। ਤੀਹ ਪੈਂਤੀ ਕਿੱਲੋ weight ਹੋ ਜਾਂਦਾ ਸੀ ਇਹਦਾ। ਤੁਸੀਂ ਇਹ ਦੇਖੋ ਇਹ ਬੰਦੇ ਕਿੰਨੇ ਤਕੜੇ ਸੀ। ਆਹ ਘੋੜਾ ਵਾ, ਘੋੜੇ ਦਾ ਨਾਮ ਚੇਤਕ ਆ। ਚੇਤਕ ਸਕੂਟਰ ਦਾ ਨਾਮ ਵੀ ਇਸੇ ਘੋੜੇ ਤੋਂ ਪਿਆ। ਇਹਦੇ ਅੱਗੇ ਇੱਕ ਸੁੰਡ ਬਣਾਇਆ ਹੋਇਆ, ਦੇਖੋ ਜਿਵੇਂ ਹਾਥੀ ਦਾ ਸੁੰਡ ਹੁੰਦਾ। ਇਹ ਜਦੋਂ ਯੁੱਧ ਲੜਦੇ ਹੁੰਦੇ ਸੀ, ਮੁਗਲਾਂ ਨਾਲ ਯੁੱਧ ਲੜਦੇ ਸੀ, ਤਾਂ ਤਾਂ ਹਾਥੀ ਜਿਹੜੇ ਆ ਇਹ ਸਮਝਦੇ ਸੀ ਵੀ ਸਾਡੀ ਪ੍ਰਜਾਤੀ ਦਾ ਹੀ ਆ ਕੋਈ ਇਹ ਜਾਨਵਰ। ਹਾਥੀ ਫਿਰ ਇਹਦੇ 'ਤੇ ਹਮਲਾ ਨਹੀਂ ਸੀ ਕਰਦਾ। ਇਹ ਕੁਝ ਯੋਧਿਆਂ ਦੀਆਂ ਪੁਸ਼ਾਕਾਂ ਨੇ। ਅਤੇ ਮੈਂ ਇਹ ਦੇਖ ਕੇ ਹੈਰਾਨ ਆ ਕਿ ਸਾਡੇ ਪੰਜਾਬ ਦੇ ਵਿੱਚ ਗੁਰੂ ਸਾਹਿਬਾਨ ਮੁਗਲਾਂ ਨਾਲ ਲੜਦੇ ਰਹੇ ਆ, ਇੱਧਰਲੇ ਪਾਸੇ ਇਹ ਰਾਜਪੂਤ ਲੜਦੇ ਰਹੇ ਆ, ਪਰ ਇਹਨਾਂ ਕੋਲੇ ਹਥਿਆਰਾਂ ਦੀ ਟੈਕਨੋਲਜੀ ਸਾਡਿਆਂ ਨਾਲੋਂ ਕਿਤੇ ਵੱਧ ਸੀ। ਕਈ ਤਰ੍ਹਾਂ ਦੀਆਂ ਇੱਥੇ ਕਿਰਪਾਨਾਂ ਨੇ, ਕਈ ਤਰ੍ਹਾਂ ਦੀਆਂ ਬੰਦੂਕਾਂ ਨੇ। ਮੈਂ ਤੁਹਾਨੂੰ ਬੰਦੂਕ ਵੀ ਦਿਖਾਉਂਦਾ, ਦੇਖੋ ਆਹ ਕਿੰਨੇ ਤਰ੍ਹਾਂ ਦੀਆਂ ਰਫਲਾਂ ਲਾਈਆਂ ਹੋਈਆਂ ਨੇ ਢਾਲ ਦੇ ਪਿੱਛੇ। ਢਾਲ ਦੇ ਥੱਲੇ ਜਿਹੜੇ ਆ ਇਹ ਇਹ ਚਾਕੂ ਜਿਹੇ ਆ ਜਿਹੜੇ ਹੱਥ 'ਚ ਪਾ ਕੇ ਬੰਦਾ ਲੜਦਾ। ਅਤੇ ਬਹੁਤ ਚੀਜ਼ਾਂ ਇੱਦਾਂ ਦੀਆਂ ਨੇ ਜਿਹੜੀਆਂ ਮੈਂ ਕਹਿੰਦਾ ਇੰਡੀਆ ਦੇ ਮਿਊਜ਼ੀਅਮ ਦੇ ਵਿੱਚ ਵੀ ਨਹੀਂ ਹੋਣੀਆਂ। ਆਹ ਹੈਗੀ ਜੀ ਕੁੱਪੀ, ਇਹਦੇ ਵਿੱਚ ਨਾਲ ਬਰੂਦ ਭਰਦੇ ਸੀ ਇਸ ਬੰਦੂਕ ਦੇ ਵਿੱਚ, ਅਤੇ ਆਹ ਜਿਹੜੀਆਂ ਗੋਲੀਆਂ ਨੇ, ਬੰਟੇ ਜਿਹੇ ਬਣੇ ਹੋਏ ਆ, ਇਹ ਵਿੱਚ ਭਰ ਦਿੰਦੇ ਸੀ। ਇਹ ਵੀ ਬੰਦੇ ਨੂੰ ਫੱਟੜ ਕਰ ਦਿੰਦੇ ਸੀ ਜਾਂ ਚੀਰ ਦਿੰਦੇ ਸੀ। ਆਹ ਆਰਮੀ ਨਾਈਫ ਇਹਨਾਂ ਦਾ, ਅਤੇ ਇਹਨਾਂ ਦੀਆਂ ਰਫਲਾਂ ਦੇ ਉੱਤੇ ਇੰਨੀ ਸੋਹਣੀ ਕਢਾਈ ਕੀਤੀ ਹੋਈ ਆ।
ਕਿ ਬੰਦਾ ਕਹਿੰਦਾ ਵੀ ਆਹ ਕੁਹਾੜੀ ਆ। ਕਈ ਜਗ੍ਹਾ 'ਤੇ ਤਾਂ ਸੋਨਾ ਹੀ ਵਰਤਿਆ ਹੋਇਆ ਇਹਨਾਂ ਨੇ। ਕਿਰਪਾਨਾਂ ਦੇ ਮੁੱਠੇ ਜਿਹੜੇ ਆ ਉਹਨਾਂ ਦੇ ਉੱਤੇ ਸੋਨਾ ਚਾਂਦੀ। ਆਹ ਜਿਹੜੀਆਂ ਕਿਰਪਾਨਾਂ ਨੇ ਇਹਨਾਂ ਦੇ ਮੁੱਠੇ ਜਿਹੜੇ ਬਣੇ ਹੋਏ ਆ, ਇਹ ਬਣੇ ਹੋਏ ਆ ਹਾਥੀ ਦੇ ਦੰਦਾਂ ਦੇ, ਅਤੇ ਆਹ ਵੀ ਹਾਥੀ ਦੇ ਦੰਦਾਂ ਦੇ ਆ। ਆਹ ਕੁਝ ਕੁ ਤਰ੍ਹਾਂ ਦੀਆਂ ਥੱਲੇ ਬੰਦੂਕਾਂ ਨੇ, ਰਫਲਾਂ ਨੇ, ਜਿਨ੍ਹਾਂ ਦੇ ਉੱਤੇ ਆਲੀਸ਼ਾਨ ਕਢਾਈ ਕੀਤੀ ਹੋਈ ਆ। ਪਤਾ ਨਹੀਂ ਇਹ ਕਿੱਥੋਂ ਬੰਦਾ ਲੱਭ ਕੇ ਲੈ ਕੇ ਆਉਂਦੇ ਹੁੰਦੇ ਸੀ, ਕਿੰਨਾ ਕੁ ਇਹਨਾਂ ਕੋਲ ਪੈਸਾ ਸੀ। ਆਹ ਵੀ ਰਫਲਾਂ ਨੇ ਸਾਰੀਆਂ। ਅਤੇ ਮੈਂ ਤੁਹਾਨੂੰ ਅੱਗੇ ਇੱਕ ਰਫਲ ਦਿਖਾਉਣਾ, ਅੱਗ ਆਪਾਂ ਹੁਣੇ ਦੇਖਦੇ ਹਾਂ ਅਤੇ ਰਫਲਾਂ ਦੀ ਕੈਟਾਗਰੀ ਦਿਖਾਉਂਦੇ ਹਾਂ, ਪਿਸਟਲਾਂ ਦਿਖਾਉਂਦੇ ਹਾਂ, ਜਿਹੜੀਆਂ ਇਹਨਾਂ ਦੀਆਂ ਰਾਣੀਆਂ ਹੁੰਦੀਆਂ ਸੀ। ਇਹ ਮੈਂ ਪੰਦਰ੍ਹਵੀਂ ਸ਼ਤਾਬਦੀ ਤੋਂ ਲੈ ਕੇ ਉੱਨੀਵੀਂ ਸ਼ਤਾਬਦੀ ਤੱਕ ਦੀਆਂ ਗੱਲਾਂ ਕਰਦਾ ਵਾਂ। ਇਹ ਜਿਹੜੀਆਂ ਰਫਲਾਂ ਨੇ, ਪਿਸਟਲਾਂ ਨੇ, ਰਿਵੋਲਵਰਾਂ ਨੇ, ਆਹ ਜਿਹੜੀ ਪਿਸਟਲ 'ਤੇ ਆਪਾਂ ਉਂਗਲ ਲਾਈ ਆ, ਇਹ ਜਿਹੜੀ ਛੋਟੀ ਜਿਹੀ ਆ ਇੱਕ ਗੋਲੀ ਵਾਲੀ, ਜੇ ਇਸ ਨੂੰ ਦੇਖਿਆ ਜਾਵੇ ਇਹ ਸਮਝ ਲਓ ਵੀ ਚਾਰ ਕੁ ਉਂਗਲਾਂ ਜਿੰਨੀ ਕੁ ਆ, ਮਤਲਬ ਬਾਹਲੀ ਵੱਡੀ ਨਹੀਂ ਹੈਗੀ। ਅਤੇ ਆਹ ਦੇਖੋ ਤੁਸੀਂ, ਇੰਨੀ ਕੁ ਆ ਸਿਰਫ ਪਿਸਟਲ। ਇਹ ਰਾਣੀਆਂ ਕੋਲੇ ਹੁੰਦੀ ਸੀ। ਇਹਨਾਂ ਦੀਆਂ ਜਿਹੜੀਆਂ ਰਾਣੀਆਂ ਜਾਂ ਇਹਨਾਂ ਦੀਆਂ ਔਰਤਾਂ ਹੁੰਦੀਆਂ ਸੀ ਰਾਜਿਆਂ ਦੀਆਂ, ਉਹ ਵੀ ਕਹਿ ਲਓ ਵੀ ਤੁਸੀਂ ਯੁੱਧ ਲੜਨ ਦੇ ਵਿੱਚ ਸੰਪੰਨ ਸੀ। ਆਹ ਜਿਹੜੀ ਹੈ ਪੈੱਨ ਦੇਖਦੇ ਹਾਂ ਆਪਾਂ, ਪੈੱਨ, ਇਹਦੇ ਵਿੱਚ ਵੀ ਗੋਲੀ ਪੈਂਦੀ ਆ। ਅਤੇ ਆਹ ਜਿਹੜਾ ਟੱਬ ਆ, ਇਹ ਇੱਕ ਸਿੰਗਲ ਪੱਥਰ ਦਾ ਬਣਿਆ ਹੋਇਆ। ਜਦੋਂ ਰਾਜ ਅਭਿਸ਼ੇਕ ਹੁੰਦਾ, ਅੱਜ ਵੀ ਹੁੰਦਾ ਜਦੋਂ, ਕਿਉਂਕਿ ਰਾਜੇ ਇੱਥੇ ਬਦਲਦੇ ਰਹਿੰਦੇ ਆ, ਅਤੇ ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ ਵੀ ਕਿਹੜੇ ਰਾਜੇ ਨੇ ਕਿੰਨਾ ਟਾਈਮ ਲਾਇਆ, ਉਹ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਅਤੇ ਇਹਦੇ ਵਿੱਚ ਰਾਜ ਅਭਿਸ਼ੇਕ ਹੁੰਦਾ ਸੀ, ਇਸ ਟੱਬ ਦੇ ਵਿੱਚ ਹੁੰਦਾ ਸੀ, ਤਾਂ ਉਹਦੇ ਵਿੱਚ ਸੋਨੇ ਦੀਆਂ ਚਾਂਦੀ ਦੀਆਂ ਮੋਹਰਾਂ ਹੁੰਦੀਆਂ ਸੀ, ਉਹ ਫਿਰ ਗਰੀਬਾਂ ਦੇ ਵਿੱਚ ਵੰਡ ਦਿੰਦੇ ਸੀ ਜਦੋਂ ਰਾਜ ਅਭਿਸ਼ੇਕ ਹੁੰਦਾ ਸੀ। ਇਹ ਉਸ ਵਕਤ ਦੇ ਸ਼ੀਸ਼ੇ ਆ, ਇਹ ਵੀ ਕਿਸੇ ਰਾਜਾ ਜੀ ਦੀ ਫੋਟੋ ਆ। ਮੈਂ ਹੋਰ ਗੱਲ ਦੱਸਣੀ ਚਾਹੁੰਦਾ, ਇੱਥੇ ਲਿਖਿਆ ਕਿ ਸੋਲਾਂ ਸੌ ਉਣਹੱਤਰ ਦੇ ਵਿੱਚ ਇਹਨਾਂ ਨੇ ਕਿਸੇ ਨਦੀ ਦਾ ਮੁੱਖ ਮੋੜਤਾ ਸੀ। ਅਤੇ ਇਹ ਹੈਗਾ ਝਰੋਖਾ, ਇਹਦੇ ਵਿੱਚੋਂ ਬਾਹਰ ਨੂੰ ਦੇਖ ਸਕਦੇ ਹਾਂ, ਬਾਹਰੋਂ ਅੰਦਰ ਨਹੀਂ ਦੇਖ ਸਕਦੇ। ਇਹ ਦੇਖੋ, ਆਹ ਜਿਹੜੀ ਜਗ੍ਹਾ ਜਿੱਥੇ ਦਰਖਤ ਲੱਗੇ ਹੋਏ ਆ, ਇਹ ਕੋਈ ਛੇਵੀਂ ਸੱਤਵੀਂ ਮੰਜ਼ਿਲ ਦੇ ਉੱਤੇ ਆਪਾਂ ਖੜ੍ਹੇ ਹਾਂ ਇਸ ਵਕਤ, ਛੇਵੀਂ ਸੱਤਵੀਂ ਮੰਜ਼ਿਲ ਦੇ ਉੱਤੇ। ਇਹਦੇ ਸੈਂਟਰ 'ਚ ਫੁਹਾਰੇ ਲੱਗੇ ਹੋਏ ਆ ਅਤੇ ਇਹਦੇ ਵਿੱਚ ਆਹ ਝਰੋਖੇ ਬਣੇ ਹੋਏ ਆ, ਇੱਧਰੋਂ ਝੀਲ ਦਿਸਦੀ ਆ। ਅਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਤੁਸੀਂ ਸੋਚ ਨਹੀਂ ਸਕਦੇ। ਕਹਿੰਦੇ ਹੁੰਦੇ ਆ ਵੀ ਦੱਸਣਾ ਦੂਰ ਦੀ ਗੱਲ ਆ। ਆਹ ਜਿਹੜੇ ਪੱਥਰ ਆ, ਇਹ ਇੰਨੇ ਤਿਲਕਣੇ ਆ, ਇੰਨੇ ਕਹਿ ਲਓ ਵੀ ਪਤਾ ਨਹੀਂ ਕਿੱਥੋਂ ਲਿਆ ਕੇ ਲਾਏ ਹੋਏ ਆ ਇਹਨਾਂ ਨੇ। ਕਿਆ ਬਾਤਾਂ ਜੀ, ਕਿਆ ਬਾਤਾਂ।
ਇਹ ਜਿਹੜੇ ਸਾਹਮਣੇ ਆਪਾਂ ਦੇਖਦੇ ਹਾਂ ਉਹ ਪਿੰਜਰੇ ਬਣੇ ਹੋਏ ਆ, ਖੁੱਡੇ ਬਣੇ ਹੋਏ ਆ। ਇਹਨਾਂ ਦੇ ਵਿੱਚ ਕਬੂਤਰ ਰਹਿੰਦੇ ਸੀ। ਜਦੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੋਈ ਸੁਨੇਹਾ ਭੇਜਣਾ ਹੁੰਦਾ ਸੀ ਤਾਂ ਕਬੂਤਰਾਂ ਦੇ ਥਰੂ ਭੇਜਿਆ ਜਾਂਦਾ ਸੀ। ਕਬੂਤਰਾਂ ਦੀਆਂ ਨਸਲਾਂ ਇੰਨੀਆਂ ਸਿਆਣੀਆਂ ਸੀ ਕਿ ਉਹ ਸੁਨੇਹਾ ਚਿੱਠੀ ਦੂਜੀ ਜਗ੍ਹਾ 'ਤੇ ਪਹੁੰਚਾ ਦਿੰਦੀ ਸੀ। ਉੱਤੇ ਪਿੰਜਰੇ ਵੀ ਲੱਗੇ ਹੋਏ ਆ। ਅਤੇ ਇਸ ਜਗ੍ਹਾ ਦੇ ਉੱਤੇ ਇਹ ਦੇਖੋ ਵੀ ਸੱਤਵੀਂ ਮੰਜ਼ਿਲ ਦੇ ਉੱਤੇ ਆ ਆਪਾਂ, ਛੇਵੀਂ ਸੱਤਵੀਂ ਮੰਜ਼ਿਲ ਦੇ ਉੱਤੇ, ਅਤੇ ਇੱਥੇ ਦਰੱਖਤ ਵੀ ਲੱਗੇ ਹੋਏ ਆ। ਆਹ ਇੱਕ ਹਮਾਮ ਬਣਿਆ ਹੋਇਆ, ਇਹਦੇ ਵਿੱਚ ਗਰਮੀਆਂ 'ਚ ਨਹਾਉਣ ਨੂੰ ਜਾਂ ਫੁਹਾਰਾ ਫੂਰਾ ਚੱਲਦਾ ਹੋਊ, ਪਤਾ ਨਹੀਂ ਕੀ ਗੱਲਾਂ ਹੁੰਦੀਆਂ ਹੋਣੀਆਂ ਨੇ ਉਸ ਵੇਲੇ ਦੀਆਂ। ਇੱਥੇ ਕੁਛ ਲਿਖਿਆ ਵੀ ਨਹੀਂ ਹੈਗਾ। ਅਤੇ ਇਹ ਜਿਹੜਾ ਹੈਗਾ ਇਹ ਆਪਾਂ ਇਸ ਵਕਤ ਮਹਿਲ ਦੀ ਉਸ ਸਭ ਤੋਂ ਉੱਪਰਲੀ ਮੰਜ਼ਿਲ ਦੇ ਉੱਤੇ ਹਾਂ। ਅਤੇ ਆਪਾਂ ਅੱਗੇ ਚੱਲਦੇ ਹਾਂ। ਆਹ ਵੀ ਇੱਕ ਹਮਾਮ ਬਣਿਆ ਹੋਇਆ। ਇਹ ਇੱਥੇ ਰਾਣੀਆਂ ਕਹਿੰਦੇ ਹੁੰਦੇ ਸੀ ਵੀ ਤੋਤਿਆਂ ਨਾਲ ਗੱਲਾਂ ਕਰਦੀਆਂ ਸੀ। ਉੱਪਰ ਪਿੰਜਰੇ ਲੱਗੇ ਹੋਏ ਆ, ਇੱਥੋਂ ਆਪਾਂ ਥੱਲੇ ਨੂੰ ਦੇਖ ਸਕਦੇ ਹਾਂ। ਅਤੇ ਇਹ ਪਿੰਜਰੇ ਟੰਗੇ ਹੋਏ ਆ ਜਿਨ੍ਹਾਂ ਦੇ ਵਿੱਚ ਤੋਤੇ ਹੁੰਦੇ ਸੀ ਅਤੇ ਉਹਨਾਂ ਨਾਲ ਰਾਣੀਆਂ ਗੱਲਾਂ ਕਰਦੀਆਂ ਹੁੰਦੀਆਂ ਸੀ। ਅਤੇ ਹੁਣ ਆਪਾਂ ਤੁਹਾਨੂੰ ਇਹ ਦਿਖਾਉਣਾ ਵਾ ਵੀ ਆਹ ਵੀ ਇੱਕ ਝਰੋਖਾ, ਇਹ ਰਾਜੇ ਦੀ ਤਸਵੀਰ ਲੱਗੀ ਹੋਈ ਆ। ਇੱਕ ਵਾਰੀ ਜਦੋਂ ਬ੍ਰਿਟਿਸ਼ ਰਾਜ ਸੀਗਾ, ਉੱਨੀ ਸੌ ਪਤਾ ਨਹੀਂ ਉੱਨੀ ਜਾਂ ਗਿਆਰਾਂ ਦੇ ਵਿੱਚ ਸੰਨ ਦੀ ਗੱਲ ਆ, ਕਿ ਉਸ ਵਕਤ ਆਹ ਜਿਹੜੀ ਕੁਰਸੀ ਪਈ ਆ, ਇਸ ਕੁਰਸੀ ਆ ਜਿਹੜੀ, ਇਹਦਾ ਇਤਿਹਾਸ ਦੱਸਦਾ ਕਿ ਉੱਥੇ ਬੁਲਾਇਆ ਗਿਆ ਸਾਰੇ ਰਾਜਿਆਂ ਨੂੰ, ਇੰਡੀਆ ਦੇ ਸਾਰੇ ਰਾਜਿਆਂ ਨੂੰ ਬੁਲਾਇਆ ਗਿਆ, ਪਰ ਇਹ ਰਾਜੇ ਇਹ ਰਾਜਾ ਜਿਹੜੇ ਸੀ ਇਹ ਗਏ ਨਹੀਂ। ਇਹਨਾਂ ਦੀ ਜਿਹੜੀ ਕੁਰਸੀ ਸੀ ਉੱਥੇ ਖਾਲੀ ਸੀ। ਇਹ ਕਹਿੰਦੇ ਇਹ ਸਾਡਾ ਮੁਲਕ ਆ, ਅਸੀਂ ਕਿਉਂ ਜਾਈਏ ਗੋਰਿਆਂ ਕੋਲੇ। ਫਿਰ ਜਿਹੜਾ ਕਿੰਗ ਜਾਰਜ ਸੀ ਕੋਈ ਅਤੇ ਕੁਈਨ ਮੈਰੀ ਸੀ ਇੰਗਲੈਂਡ ਦੀ, ਉਹਨਾਂ ਨੇ ਇਹਨਾਂ ਨੂੰ ਇਹ ਜਿਹੜੇ ਘੋੜੇ ਆ ਜਿਨ੍ਹਾਂ ਦੀਆਂ ਤਸਵੀਰਾਂ ਨੇ ਇਹ ਦਿੱਤੇ ਸੀਗੇ, ਗਿਫਟ ਕੀਤੇ ਸੀ। ਅਤੇ ਇਹ ਜਿਹੜੀ ਕੁਰਸੀ ਹੈ ਇਹ ਖਾਲੀ ਰਹਿ ਗਈ ਸੀ ਅਤੇ ਇਹ ਰਾਜਾ ਸਾਹਿਬਾਨ ਉੱਥੇ ਗਏ ਹੀ ਨਹੀਂ। ਅਤੇ ਘੋੜੇ ਕਹਿੰਦੇ ਵੀ ਐਡੀ ਸੋਹਣੀ ਨਸਲ ਸੀ ਇਹ ਕਿ ਇਹ ਵਫਾਦਾਰ ਇੰਨੇ ਸੀ, ਜਿਵੇਂ ਅੱਜ ਕੱਲ੍ਹ ਸਨਾਈਪਰ ਡੋਗ ਆ ਜਾਂ ਬਾਹਲੇ ਡੋਗ ਆ, ਜਿਵੇਂ ਏਅਰਪੋਰਟਾਂ ਦੇ ਉੱਤੇ ਡੋਗ ਨੇ, ਇਹ ਉਸੇ ਤਰੀਕੇ ਹੀ ਜਾਣੀ ਕਿ ਸਿਆਣੇ ਸੀ, ਆਪਦੇ ਮਾਲਕ ਨੂੰ ਪਹਿਚਾਣਦੇ ਸੀ, ਕਿਸੇ ਨੂੰ ਹੋਰ ਨੂੰ ਆਪਦੇ ਉੱਪਰ ਨਹੀਂ ਬੈਠਣ ਦਿੰਦੇ ਹੁੰਦੇ ਸੀ। ਅਤੇ ਆਪਾਂ ਅਗਲੀਆਂ ਗੱਲਾਂ ਕਰਦੇ ਹਾਂ ਅੱਗੇ। ਇਹ ਹਾਥੀਆਂ ਦੀਆਂ ਤਸਵੀਰਾਂ ਨੇ ਕੁਝ, ਇਹ ਉੱਨੀ ਸੌ ਸਤਾਰਾਂ ਉੱਨੀ ਸੌ ਅਠਾਰਾਂ ਦੀਆਂ ਗੱਲਾਂ ਨੇ। ਅੱਜ ਵੀ ਇਹ ਰੀਤ ਰਿਵਾਜ ਚੱਲਦੀ ਆ ਕਿ ਹੋਰ ਸਟੇਟਾਂ ਦੇ ਹਾਥੀ ਆਉਂਦੇ ਆ, ਇੱਕ ਦੂਜੇ ਨੂੰ ਮਿਲਵਾਉਂਦੇ ਆ ਹਾਥੀਆਂ ਨੂੰ ਅਤੇ ਉਹਨਾਂ ਦੀ ਟ੍ਰੇਨਿੰਗ ਕਰਦੇ ਆ, ਜਿਹੜੀ ਅੱਜ ਵੀ ਨਿਰੰਤਰ ਇੱਥੇ ਹੁੰਦੀ ਆ। ਪਰ ਇੱਥੇ ਇਹ ਆ ਵੀ ਹੁਣ ਉਨੇ ਹਾਥੀ ਨਹੀਂ ਹੈਗੇ ਕਿਉਂਕਿ ਜ਼ਮਾਨਾ ਬਦਲ ਗਿਆ ਅਤੇ ਉਨੇ ਹਾਥੀ ਨਾ ਹੀ ਹੈਗੇ।
ਇਹ ਇੱਥੇ ਕੁਝ ਤਸਵੀਰਾਂ ਲੱਗੀਆਂ ਹੋਈਆਂ। ਇਹ ਸਾਹਮਣੇ ਜਿੰਨਾ ਆਪਾਂ ਦੇਖਦੇ ਹਾਂ, ਇਹ ਸਾਰਾ ਰਾਇਲ ਪੈਲੇਸ ਆ। ਮੈਂ ਪਹਿਲਾਂ ਗਲਤ ਕਹਿਤਾ, ਉਹ ਸਾਹਮਣੇ lake ਆ, lake ਦੇ ਵਿੱਚ city lake ਕਹਿ ਲਓ ਵੀ ਹੋਟਲ ਆ, ਜਿਹੜਾ ਅੱਜ ਕੱਲ੍ਹ ਹੋਟਲ ਬਣ ਗਿਆ। ਅਤੇ ਇੱਥੇ ਇਹਨਾਂ ਦੇ ਇੰਨੇ ਕੁ ਮਹਿਲ ਆ, ਇੱਕ ਮਾਨਸੂਨ ਮਹਿਲ ਆ। ਜਦੋਂ ਮਾਨਸੂਨ ਆਉਂਦੇ ਹੁੰਦੇ ਸੀ ਤਾਂ ਉੱਥੇ ਪਹਾੜੀ ਦੇ ਉੱਤੇ ਉਹ ਮਹਿਲ ਬਣਾਇਆ ਕਿ ਬੱਦਲ ਮਹਿਲ ਦੇ ਵਿੱਚ ਦੀ ਨਿਕਲਦੇ ਸੀ। ਅਤੇ ਇਹ ਇੰਨਾ ਕੁ ਵੱਡਾ ਵਾ ਅਤੇ ਸਿਰਫ ਮਿਊਜ਼ੀਅਮ ਵਾਸਤੇ ਪੰਜ ਪਰਸੈਂਟ ਦਿੱਤਾ, ਜਾਣੀ ਕਿ ਬਾਕੀ ਜਿਹੜਾ ਵਾ ਪਚਾਨਵੇਂ ਪਰਸੈਂਟ ਉਹ ਅੱਜ ਵੀ ਰਾਜਿਆਂ ਦੇ ਕੋਲੇ ਆ। ਕੁਝ ਕੁ ਹਿੱਸਾ ਇਹਨਾਂ ਨੇ ਉਹਦੇ ਵਿੱਚ ਹੋਟਲਾਂ 'ਚ ਬਦਲਤਾ, ਕੁਝ ਕੁ ਹਿੱਸਾ ਇਹਨਾਂ ਨੇ ਮਿਊਜ਼ੀਅਮ ਮਿਊਜ਼ੀਅਮ 'ਚ ਤਾਂ ਸਿਰਫ ਪੰਜ ਪਰਸੈਂਟ ਆ, ਕੁਝ ਕੁ ਹਿੱਸਾ ਆਪਦੇ ਕੋਲੇ ਆ। ਇਹ ਬਹੁਤ ਪੁਰਾਣੀਆਂ ਤਸਵੀਰਾਂ ਨੇ, ਇਹ ਉਦੋਂ ਦੇ ਰੰਗ ਆ। ਅਤੇ ਇਹ ਜਿਹੜੇ ਗਲਾਸ ਲੱਗੇ ਆ, ਸ਼ੀਸ਼ੇ ਲੱਗੇ ਆ, ਰਾਈਟ ਸਾਈਡ 'ਤੇ ਵੀ ਲੱਗੇ ਆ। ਅਤੇ ਇਹ ਦੇਖੋ ਤੁਸੀਂ, ਫਿਰ ਰਾਜਿਆਂ ਨੇ ਹਰ ਇੱਕ ਚੀਜ਼ ਕਰਨ ਵਾਸਤੇ ਆਪਦੀ ਕਹਿ ਲਓ ਵੀ ਅਲੱਗ ਗੈਲਰੀ ਬਣਾਈ ਹੋਈ ਆ। ਅਤੇ ਉਹਦੇ ਆਹ ਸ਼ੀਸ਼ੇ ਲੱਗੇ ਆ ਨੀਲੇ ਆ, ਸੱਚ ਹਰੇ, ਲਾਲ। ਇਹ ਉਸ ਵਕਤ ਕਹਿ ਲਓ ਵੀ ਇੱਕ ਸ਼ਾਨ ਹੁੰਦੀ ਸੀ, ਅਮੀਰਾਂ ਦੇ ਘਰਾਂ ਦੇ ਵਿੱਚ ਇਹ ਲੱਗਦੇ ਹੁੰਦੇ ਸੀ। ਅਤੇ ਇਹ ਕਿਸੇ ਨੇ ਤਸਵੀਰ ਬਣਾਈ ਆ ਇੱਦਾਂ ਦੀਆਂ, ਇੱਥੇ ਪਹਾੜੀਆਂ ਨੇ ਅਤੇ ਇੱਦਾਂ ਕਿਲ੍ਹੇ ਦੇ ਉੱਤੋਂ ਖੜ੍ਹ ਕੇ ਰਾਜੇ ਜਾਂ ਉਹਨਾਂ ਦੇ ਜਿਹੜੇ ਸੈਨਾਪਤੀ ਹੁੰਦੇ ਸੀ ਉਹ ਸ਼ਿਕਾਰ ਖੇਡਦੇ ਹੁੰਦੇ ਸੀ। ਇਹ ਪੁਰਾਣੀ ਤਸਵੀਰ ਆ, ਇਹ rajasthan ਦੀਆਂ ਜਿਹੜੀਆਂ ਪਹਾੜੀਆਂ ਨੇ, ਇਹ ਪਤਾ ਨਹੀਂ ਹੁਣ ਕੈਮਰੇ 'ਚ ਕਿੱਦਾਂ ਦੀਆਂ ਦਿਸਦੀਆਂ ਨੇ, ਪਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ, ਮੈਂ ਦਿਖਾਤੀਆਂ। ਇਹ ਮਹਿਲ ਇੰਨਾ ਵੱਡਾ ਕਿ ਪੰਜ ਛੇ ਘੰਟਿਆਂ ਦੀ ਵੀਡੀਓ ਬਣੀ, ਪਰ ਉਹਦੇ ਵਿੱਚੋਂ ਤੁਹਾਨੂੰ ਬਹੁਤ ਕੱਟ ਕੇ ਦਿਖਾ ਰਿਹਾ ਵਾਂ ਕਿ ਇੱਥੇ ਮਨ ਵੀ ਬੜਾ ਲੱਗਿਆ, ਲੋਕ ਵੀ ਬਹੁਤ ਆਏ ਹੋਏ ਆ। ਇੱਥੇ ਇੱਕ ਪੱਖਾ ਪਿਆ ਜਿਹੜਾ ਮਿੱਟੀ ਦੇ ਤੇਲ ਨਾਲ ਚੱਲਦਾ। ਇੱਕ ਦੋ ਪੱਖੇ ਹੋਰ ਦੇਖੇ ਆ ਜਿਹੜੇ ਮਿੱਟੀ ਦੇ ਤੇਲ ਨਾਲ ਚੱਲਦੇ ਆ, ਪਰ ਗਰਮ ਹੋ ਕੇ ਸਟੀਮ ਬਣਾਉਂਦੇ ਆ, ਪਾਣੀ ਪੈਂਦਾ ਵਾ ਉਹਦੇ ਉਹਨਾਂ ਦੇ ਵਿੱਚ। ਇਹ ਸਾਹਮਣੇ ਗੇਟ ਆ, ਇੱਧਰਲੇ ਪਾਸੇ ਹੁਣ ਤਾਂ ਵਿਆਹਾਂ ਵੂਹਾਂ ਨੂੰ ਇਹ ਦੇ ਦਿੰਦੇ ਆ ਜਗ੍ਹਾ। ਸਾਹਮਣੇ ਗਣੇਸ਼ ਜੀ ਦੀ ਫੋਟੋ ਸੀ ਅਤੇ ਸਾਹਮਣੇ ਉਦੈਪੁਰ ਸ਼ਹਿਰ ਆ rajasthan ਦਾ। ਇਹ ਅੱਜ ਵੀ ਨਿਕਾਸੀ ਕੀਤੀ ਹੋਈ ਆ ਕੰਧਾਂ ਦੇ ਉੱਤੇ, ਇੰਨੀ ਸੋਹਣੀ ਕੀਤੀ ਹੋਈ ਆ, ਬੰਦਾ ਦਸ ਮਿੰਟ ਤਾਂ ਇਹਨੂੰ ਲਾ ਦਿੰਦਾ। ਇਹ ਰਾਜਾ ਸੀਗੇ, ਇਹਨਾਂ ਨੂੰ ਪੈਰਾਲਾਈਜ਼ ਹੋ ਗਿਆ। ਇੱਥੇ ਇੱਕ ਰਾਜੇ ਨਹੀਂ, ਕਿੰਨੇ ਹੀ ਰਾਜੇ ਹੋਏ ਆ। ਸਤਾ ਪੰਦਰਾਂ ਸੌ ਪੈਂਤੀ ਤੋਂ ਬਾਅਦ ਇਹਨਾਂ ਕੋਲੇ ਰਿਕਾਰਡ ਹੈਗਾ, ਉਦੋਂ ਬਾਅਦ ਦਾ ਉਦੋਂ ਪਹਿਲਾਂ ਦਾ ਰਿਕਾਰਡ ਹੀ ਹੈ ਨਹੀਂ ਗਾ, ਅਤੇ ਜਾਂ ਹੋਊਗਾ ਕਾਗਜ਼ਾਂ 'ਚ, ਇੱਥੇ ਜਿਹੜਾ ਸ਼ੋਅ ਕੀਤਾ ਹੋਇਆ। ਇਹ ਕੁਝ ਜਿਵੇਂ ਮੱਛਰ ਆ ਜਾਂਦੇ ਆ, ਮੱਛਰਾਂ ਵਾਸਤੇ ਇਹ ਧੂਫ ਆ, ਇੱਕ ਸ਼ਿਕਾਰ ਖੇਡਿਆ। ਇਹ ਰਾਜੇ ਹੁੰਦੇ ਸੀ, ਰਾਜਪੂਤ ਰਾਜੇ, ਇਹ ਸੂਰਿਆਵੰਸ਼ੀ ਸੀ, ਜਾਣੀ ਕਿ ਸੂਰਜ ਮਹਾਰਾਜ ਦੀ ਇਹ ਕਹਿ ਲਓ ਵੀ ਉਹਨਾਂ ਦੇ ਭਗਤ ਸੀ, ਉਹਨਾਂ ਦੀ ਪੂਜਾ ਕਰਦੇ ਹੁੰਦੇ ਸੀ। ਇਹ ਸਾਹਮਣੇ ਕੰਡਾ ਪਿਆ, ਮੰਨ ਲਓ ਕਿਸੇ ਨੇ ਭਾਰ ਤੋਲਣਾ ਤੇ ਇਸ ਕੰਡੇ ਦੇ ਉੱਤੇ ਪਹਿਲਾਂ ਬਿਠਾ ਦਿੰਦੇ ਹੁੰਦੇ ਸੀ। ਇਹ ਵੀ ਅਠਾਰ੍ਹਵੀਂ ਸਦੀ ਦਾ ਹੀ ਆ। ਇਹ ਮੋਰ ਬਣਿਆ ਹੋਇਆ ਜਿਹੜਾ, ਇਹ ਬਹੁਤ ਬਰੀਕ ਬਰੀਕ ਕੱਚ ਦਾ ਬਣਿਆ ਹੋਇਆ, ਕੱਚ ਦਾ। ਇਹ ਇੱਕ ਨਹੀਂ ਬਣਿਆ, ਪੱਚੀ ਛੱਬੀ ਬਣੇ ਆ। ਅਤੇ ਮੇਰੇ ਹਿਸਾਬ ਦੇ ਨਾਲ ਇਹਨੂੰ ਬਣਾਉਣ ਲੱਗੇ ਹੀ ਬੰਦੇ ਨੂੰ ਸਾਲ ਡੇਢ ਸਾਲ ਤਾਂ ਮੋਰ ਬਣਾਉਣ ਨੂੰ ਹੀ ਲੱਗ ਜੂਗਾ।
ਆਪਾਂ ਉੱਥੋਂ ਆਏ ਸੀ
ਫਿਰ ਉਹਨਾਂ ਕੱਚ ਕੱਟਣਾ, ਕੱਚ ਕੱਟ ਕੇ ਲਾਉਣਾ। ਇਹ ਜਿਹੜੀ ਖਿੜਕੀ ਦਿੰਦੀ ਆ, ਇਹਦੇ ਵਿੱਚੋਂ ਰਾਣੀਆਂ ਥੱਲੇ ਨੂੰ ਦੇਖਦੀਆਂ ਹੁੰਦੀਆਂ ਸੀ।
ਹਰ ਇੱਕ ਚੀਜ਼
ਥੱਲੇ ਮੰਨ ਲਓ ਕਿਸੇ ਨੇ ਜੌਹਰ ਦਿਖਾਉਣਾ, ਕਿਸੇ ਨੇ ਕਵਿਤਾ ਪੜ੍ਹਨੀ, ਕਿਸੇ ਨੇ ਡਾਂਸ ਕਰਨਾ, ਇੱਦਾਂ ਦੇ ਆਉਂਦੇ ਹੁੰਦੇ ਸੀ। ਕਿਉਂਕਿ ਰਾਜਪੂਤ ਦੀਆਂ ਜਿਹੜੀਆਂ ਰਾਣੀਆਂ ਸੀ ਉਹ ਮੁੱਖ ਨਹੀਂ ਸੀ ਦਿਖਾਉਂਦੀਆਂ ਹੁੰਦੀਆਂ। ਇਹ ਇੱਕ ਇੱਥੇ ਸ਼ੀਸ਼ੇ ਦਾ ਕਮਰਾ ਬਣਿਆ, ਜਿਹਦਾ ਫਰਸ਼ ਵੀ ਸ਼ੀਸ਼ੇ ਦਾ ਹੀ ਆ, ਇਹਦੀਆਂ ਕੰਧਾਂ ਵੀ ਸ਼ੀਸ਼ੇ ਦੀਆਂ ਹੀ ਆ ਅਤੇ ਇਹਦੇ ਵਿੱਚ ਕਾਰੀਗਰੀ ਵੀ ਹੋਈ ਆ ਜਿਹੜੀ ਜਿੰਨੀ ਵੀ ਹੋਈ ਆ ਸਾਰੀ ਸ਼ੀਸ਼ੇ ਦੀ ਹੋਈ ਹੋਈ ਆ। ਜੇ ਅੱਜ ਦੇ ਦਿਨ ਦੇ ਵਿੱਚ ਇਹ ਕਮਰਾ ਬਣਾਉਣਾ ਹੋਵੇ ਤਾਂ ਕਈ ਸਾਲ ਲੱਗ ਜਾਣ, ਕਿਉਂਕਿ ਮਿਹਨਤ ਆ ਜਿਹੜੀ ਇੱਕ ਇੱਕ ਸ਼ੀਸ਼ਾ ਕੱਟ ਕੇ ਲਾਉਣਾ। ਇਹ ਕਿਚਨ ਆ ਉਹਨਾਂ ਦੀ, ਜਿੱਥੇ ਕਿਤੇ ਉਸ ਵੇਲੇ ਅਠਾਰ੍ਹਵੀਂ ਸਦੀ ਦੇ ਵਿੱਚ ਖਾਣਾ ਬਣਦਾ ਹੁੰਦਾ ਸੀ, ਉੱਨੀਵੀਂ ਸਦੀ ਦੇ ਵਿੱਚ ਖਾਣਾ ਬਣਦਾ ਸੀ। ਇੱਥੇ ਤਲਾਸ਼ੀ ਹੋ ਕੇ ਬੰਦਾ ਨਹਾ ਕੇ ਫੇਰ ਰਸੋਈਆ ਆਉਂਦਾ ਹੁੰਦਾ ਸੀ ਤਾਂ ਖਾਣਾ ਬਣਾਉਂਦਾ ਸੀ ਅਤੇ ਉਹਦੇ ਉੱਤੇ ਰਾਖੀ ਕੀਤੀ ਜਾਂਦੀ ਸੀ ਕਿ ਕੋਈ ਬੰਦਾ ਕਿਸੇ ਨੂੰ ਜ਼ਹਿਰ ਨਾ ਦੇ ਦੇ, ਕੋਈ ਹੋਰ ਚੀਜ਼ ਨਾ ਕਰ ਦੇ, ਕਿਉਂਕਿ ਰਾਜੇ ਜਿਹੜੇ ਹੁੰਦੇ ਸੀ ਇਹ ਨਿੰਬੂ ਨਿਚੋੜਨੀ, ਇਹ ਆਪਦਾ ਕਹਿ ਲਓ ਵੀ ਸਿਕਿਉਰਿਟੀ ਪੱਖੋਂ ਪੂਰੇ ਸੁਚੇਤ ਹੁੰਦੇ ਸੀ। ਇਹਨਾਂ ਦੀ ਸੈਨਾ ਹੁੰਦੀ ਸੀ। ਇਹ ਹੈਗਾ ਜੀ ਬੱਚਿਆਂ ਨੂੰ ਖਿਡਾਉਣ ਵਾਲਾ ਕਮਰਾ। ਉਸ ਵਕਤ ਖਿਡੌਣੇ ਇੱਦਾਂ ਦੇ ਹੁੰਦੇ ਸੀ, ਬੱਚਿਆਂ ਨੂੰ ਦਿੰਦੇ ਹੁੰਦੇ ਸੀ ਖਿਡਾਉਣ ਵਾਸਤੇ। ਇੱਥੇ ਜਿਹੜੀਆਂ ਰਾਣੀਆਂ ਸੀਗੀਆਂ ਉਹ ਵੀ ਬਹਿੰਦੀਆਂ ਹੁੰਦੀਆਂ ਸੀ। ਆਹ ਕੱਪੜੇ ਰੱਖਣ ਵਾਲੇ ਸੰਦੂਕ ਦਰਾਜ ਖੁੱਲ੍ਹਦੇ ਆ, ਇੱਦਾਂ ਦੀਆਂ ਪੁਸ਼ਾਕਾਂ ਹੁੰਦੀਆਂ ਸੀ ਉਦੋਂ। ਆਹ ਚਮਕਣੇ ਜਿਹੇ ਕੱਪੜਿਆਂ ਦੀਆਂ, ਜਿਵੇਂ ਆਹ ਵਿੱਚ ਤਹਿ ਲਾ ਕੇ ਰੱਖੇ ਹੋਏ ਆ। ਅਤੇ ਇਵੇਂ ਜਿਵੇਂ ਰਾਣੀ ਆ, ਰਾਣੀ ਦੇ ਵਾਲ ਵਾਹੁਣੇ, ਉਹ ਗਲਾਸ ਪਿਆ, ਇੱਧਰ ਵੀ ਪਿਆ ਸ਼ੀਸ਼ਾ, ਅੱਗੇ ਵੀ ਸ਼ੀਸ਼ਾ ਫੜੀ ਖੜ੍ਹੀ ਆ। ਇਹ ਦਾਸੀਆਂ ਹੁੰਦੀਆਂ ਸੀ। ਇਹ ਰਾਣੀ ਨੇ ਜਦੋਂ ਤਿਆਰ ਹੋਣਾ ਤਾਂ ਉਹਨਾਂ ਦੀ ਇਹ ਮਦਦ ਕਰਦੀਆਂ ਹੁੰਦੀਆਂ ਸੀ। ਅੱਜ ਵੀ ਰਾਜੇ ਇੱਥੇ ਬਿਰਾਜਮਾਨ ਨੇ। ਇਹ ਖੇਡਾਂ ਨੇ ਕੁਝ, ਜਿਹਦੇ ਵਿੱਚ ਮਹਾਭਾਰਤ ਦੇ ਵਿੱਚ ਵੀ ਇੱਦਾਂ ਦੀ ਖੇਡ ਦੇ ਵਿੱਚ ਹੀ ਦਰੋਪਦੀ ਹਾਰੇ ਸੀ। ਅਤੇ ਆਹ ਮੱਛਰਦਾਨੀ ਜਿਵੇਂ ਲਾਈ ਆ, ਬੱਚੇ ਨੇ ਸੌਣਾ ਆ। ਇਸ ਕਮਰੇ ਦੇ ਵਿੱਚ ਸਿਰਫ ਸ਼ੀਸ਼ੇ ਹੀ ਲਾਏ ਆ, ਛੋਟੇ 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 ਸ਼ੀਸ਼ੇ ਲਾਏ ਹੋਏ ਆ ਅਤੇ ਘੱਟੋ ਘੱਟ ਨਹੀਂ ਸੌ ਡੇਢ ਸੌ ਲੱਗਿਆ ਹੋਇਆ ਆਹ। ਕਿਸੇ ਕਾਲਜ ਦਾ ਟ੍ਰਿਪ ਆਇਆ। ਅਤੇ ਇਹ ਨਕਸ਼ਾ ਇਹ ਦੇਖੋ।
ਇੱਥੇ ਤੁਸੀਂ ਪੜ੍ਹੋ ਕੀ ਕੁਛ ਆ ਰਿਹਾ ਵਾ। ਅਠਾਰਾਂ ਸੌ ਸੈਂਤੀ ਵੇਲੇ ਇਹ ਸੀ। ਅਠਾਰਾਂ ਸੌ ਸੈਂਤੀ ਚ ਲੁਧਿਆਣਾ ਅੰਮ੍ਰਿਤਸਰ ਤਾਂ ਲਿਖਿਆ ਹੋਇਆ।
ਤਾਂ ਰਹਿਣ ਦਾ ਨਕਸ਼ਾ ਉਹ ਬਣਨ ਲੱਗ ਗਿਆ।
ਆ ਵਾ ਆ ਵਾ ਅੰਮ੍ਰਿਤਸਰ। ਯਾਨੀ ਕਿ ਮੈਂ ਇਹ ਦੱਸਦਾ ਵਾਂ ਵੀ ਉਦੋਂ ਪੰਜਾਬ ਐਡਾ ਵੱਡਾ ਸੀ, ਆ ਰਾਜਪੂਤਾਨਾ ਕੋਲੇ ਇੰਨਾ ਏਰੀਆ ਸੀ, ਇੰਨਾ ਏਰੀਆ। ਪੰਜਾਬ ਦੇ ਵਿੱਚ ਗੁਰੂਆਂ ਨੇ ਸਾਂਭੇ ਸੀ ਮੁਗਲ, ਇੱਧਰਲੇ ਪਾਸੇ ਇਹਨਾਂ ਨੇ ਸਾਂਭੇ ਸੀ, ਤਾਂ ਮੁਗਲਾਂ ਨਾਲ ਮੁਕਾਬਲਾ ਹੋਇਆ ਸੀ। ਤੇ ਉਦੋਂ ਪਾਕਿਸਤਾਨ ਵੀ ਹੈ ਨਹੀਂ ਸੀ, ਉਦੋਂ ਪਾਕਿਸਤਾਨ ਦਾ ਜਨਮ ਨਹੀਂ ਸੀ ਹੋਇਆ ਹਜੇ। ਹਿੰਦੁਸਤਾਨ ਦਾ ਨਕਸ਼ਾ। ਤੇ ਫਿਰ ਬੰਦੇ ਲੈ ਜਾਂਦੇ ਸੀ। ਅੱਛਾ,
ਹਾਥੀ ਤੇ ਬੰਨਣ ਵਾਲੇ ਹੌਦੇ ਆ।
ਇਹ ਹਾਥੀ ਤੇ ਬੰਨਣ ਵਾਲਾ ਵਾ। ਤੇ ਆਪਾਂ ਤਾਂ ਵੈਸੇ ਮਜ਼ਾਕ ਕਰਦੇ ਸੀਗੇ ਵੀ ਉੱਡਣ ਖਟੋਲਾ ਵੀ ਬਣਾਇਆ, ਐਂ ਲੱਗਦਾ ਜਿਵੇਂ ਉੱਡ ਕੇ ਜਾਂਦਾ ਹੁੰਦਾ, ਪਰ ਇਹ ਹਾਥੀ ਦੇ ਉੱਤੇ ਜਦੋਂ ਸ਼ਾਹੀ ਸਵਾਰੀ ਬੰਦਿਆਂ ਨੇ ਬਹਿਣਾ ਤਾਂ ਇਹਦੇ ਉੱਤੇ। ਤੇ ਇਹ ਕੁਝ ਸ਼ਿੰਗਾਰ ਆ ਜਿਹੜਾ ਹਾਥੀ ਨੂੰ ਕਰਦੇ ਆ। ਉਹ ਸਾਹਮਣੇ ਹਾਥੀ ਦੀ ਤਸਵੀਰ ਆ ਤੇ ਆਪਾਂ ਦੇਖਦੇ ਆ। ਆਹ ਦੇਖੋ, ਇਹ ਜਿਊਲਰੀ ਬਾਕਸ ਆ, ਗਹਿਣੇ ਰੱਖਣ ਵਾਲਾ, ਤੇ ਇਹਦੇ ਤੇ ਵੀ ਕੁਛ ਅੰਗਰੇਜ਼ੀ 'ਚ ਲਿਖਿਆ ਹੋਇਆ ਆ। ਜਿਹੜਾ ਪਾਨ ਖਾ ਕੇ ਜਿਹੜਾ ਥੁੱਕਦੇ ਆ, ਮੈਨੂੰ ਲੱਗਦਾ ਉਹ ਵਾਸਤੇ ਆ ਪਾਨਦਾਨ। ਰਾਜੇ ਮਹਾਰਾਜਿਆਂ ਦੇ ਫੋਟੋਆਂ ਲਾਉਣ ਵਾਸਤੇ ਫਰੇਮ ਆ ਜਿਹੜੇ, ਤੇ ਉਹ ਫਰੇਮਾਂ ਤੋਂ ਟਰਾਫੀਆਂ ਟਰੂਫੀਆਂ। ਇਹ ਹੈਗੇ ਜੀ ਮਹਾਰਾਜਾ ਉਦੇ ਸਿੰਘ, ਪੰਦਰਾਂ ਸੌ ਸੈਂਤੀ ਤੋਂ ਉੱਨੀ ਸੌ ਬਹੱਤਰ, ਪੰਦਰਾਂ ਸੌ ਬਹੱਤਰ ਤੱਕ। ਫਿਰ ਉਸ ਤੋਂ ਬਾਅਦ ਇਸ ਕਿਲ੍ਹੇ ਦੇ ਮਹਾਰਾਜਾ ਪ੍ਰਤਾਪ ਸਿੰਘ ਜੀ ਪੰਦਰਾਂ ਸੌ ਬਹੱਤਰ ਤੋਂ ਪੰਦਰਾਂ ਸੌ ਸਤਾਨਵੇਂ। ਫਿਰ ਮਹਾਰਾਣਾ ਅਮਰ ਸਿੰਘ ਜੀ ਪੰਦਰਾਂ ਸੌ ਸਤਾਨਵੇਂ ਤੋਂ ਲੈ ਕੇ ਸੋਲਾਂ ਸੌ ਵੀਹ ਤੱਕ ਇਹ ਇਹ ਰਾਜ ਕਰਦੇ ਸੀ। ਤੇ ਫਿਰ ਮਹਾਰਾਜਾ ਕਰਨ ਸਿੰਘ ਜਿਹੜੇ ਸੋਲਾਂ ਸੌ ਵੀਹ ਤੋਂ ਸੋਲਾਂ ਸੌ ਅਠਾਈ, ਤੇ ਮਹਾਰਾਜਾ ਜਗਤ ਸਿੰਘ ਸੋਲਾਂ ਸੌ ਅਠਾਈ ਤੋਂ ਸੋਲਾਂ ਸੌ ਬਵੰਜਾ, ਮਹਾਰਾਜਾ ਰਾਜ ਸਿੰਘ ਸੋਲਾਂ ਸੌ ਬਵੰਜਾ ਤੋਂ ਸੋਲਾਂ ਸੌ ਅੱਸੀ, ਸੋਲਾਂ ਸੌ ਅੱਸੀ ਤੋਂ ਸੋਲਾਂ ਸੌ ਅਠਾਨਵੇਂ ਤੱਕ। ਅਜਿਹੀ ਜਾਣਕਾਰੀ ਕਿਸੇ ਨੇ ਦਿੱਤੀ ਨਹੀਂ ਹੋਣੀ ਜਿਹੜੀ ਮੈਂ ਤੁਹਾਨੂੰ ਦੇਣੀ ਆ। ਮਹਾਰਾਜਾ ਜੈ ਸਿੰਘ, ਜ਼ਿਆਦਾ ਲੋਕ ਮਹਾਰਾਜਾ ਜੈ ਸਿੰਘ ਜੀ ਨੂੰ ਜਾਣਦੇ ਆ, ਇਹਨਾਂ ਨੂੰ ਜ਼ਿਆਦਾ ਜਾਣਦੇ ਆ। ਮਹਾਰਾਣਾ ਅਮਰ ਸਿੰਘ ਜੀ ਸੋਲਾਂ ਸੌ ਅਠਾਨਵੇਂ ਤੋਂ ਸਤਾਰਾਂ ਸੌ ਦਸ ਤੱਕ। ਮਹਾਰਾਣਾ ਸੰਗਰਾਮ ਸਿੰਘ ਸਤਾਰਾਂ ਸੌ ਦਸ ਤੋਂ ਸਤਾਰਾਂ ਸੌ ਚੌਂਤੀ। ਮਹਾਰਾਣਾ ਜਗਤ ਸਿੰਘ ਸਤਾਰਾਂ ਸੌ ਚੌਂਤੀ ਤੋਂ ਸਤਾਰਾਂ ਸੌ ਇਕਵੰਜਾ। ਜੇ ਕੋਈ ਚੀਜ਼ ਪੜ੍ਹਨੀ ਹੋਈ ਤਾਂ ਉਸ ਚੀਜ਼ ਨੂੰ ਪੌਜ਼ ਕਰਕੇ ਤੁਸੀਂ ਦੇਖ ਸਕਦੇ ਹੋ, ਦੇਖ ਲਿਓ। ਮਹਾਰਾਣਾ ਪ੍ਰਤਾਪ ਸਿੰਘ ਜੀ ਸਤਾਰਾਂ ਸੌ ਇਕਵੰਜਾ ਤੋਂ ਸਤਾਰਾਂ ਸੌ ਚੁਰੰਜਾ ਤੱਕ। ਤੇ ਇੱਧਰ ਸਤਾਰਾਂ ਸੌ ਚੁਰੰਜਾ ਤੋਂ ਸਤਾਰਾਂ ਸੌ ਇਕਾਹਠ ਮਹਾਰਾਣਾ ਰਾਜ ਸਿੰਘ ਆ, ਇਹਨਾਂ ਨੇ ਤਿੰਨ ਸਾਲ ਹੀ ਰਾਜ ਕੀਤਾ ਇਸ ਕਿਲ੍ਹੇ ਤੇ। ਤੇ ਫਿਰ ਆ ਮਹਾਰਾਣਾ ਅਰੀ ਸਿੰਘ, ਤੇ ਇਹ ਸਤਾਰਾਂ ਸੌ ਇਕਾਹਠ ਤੋਂ ਸਤਾਰਾਂ ਸੌ ਤਿਹੱਤਰ ਤੱਕ। ਤੇ ਮਹਾਰਾਣਾ ਹਮੀਰ ਸਿੰਘ ਸਤਾਰਾਂ ਸੌ ਤਿਹੱਤਰ ਤੋਂ ਲੈ ਕੇ ਸਤਾਰਾਂ ਸੌ ਅਠੱਤਰ ਤੱਕ। ਮਹਾਰਾਣਾ ਮਹਾਰਾਣਾ ਭੀਮ ਸਿੰਘ, ਇੱਥੇ ਮਹਾਰਾਜਾ ਨਹੀਂ ਲਿਖਦੇ, ਮਹਾਰਾਣਾ ਲਿਖਦੇ ਆ, ਕਿਉਂਕਿ ਮਹਾਰਾਜਾ ਤੇ ਮਹਾਰਾਣਾ 'ਚ ਬਹੁਤ ਫਰਕ ਆ, ਤੇ ਉਹਦੀ ਵੀ ਆਪਾਂ ਗੱਲ ਕਰਾਂਗੇ ਅੱਗੇ। ਇਹ ਸਤਾਰਾਂ ਸੌ ਅਠੱਤਰ ਤੋਂ ਲੈ ਕੇ ਅਠਾਰਾਂ ਸੌ ਅਠਾਈ ਤੱਕ ਇਹਨਾਂ ਨੇ ਜ਼ਿਆਦਾ ਦੇਰ ਇੱਥੇ ਕਮਾਨ ਸੰਭਾਲੀ ਆ। ਇਹ ਅਠਾਈ ਤੋਂ ਅਠੱਤੀ ਤੱਕ ਮਹਾਰਾਣਾ ਜਾਵਨ ਸਿੰਘ ਹੈ ਨਾ, ਜਵਾਨ ਸਿੰਘ। ਮਹਾਰਾਣਾ ਸਰਦਾਰ ਸਿੰਘ ਅਠਾਰਾਂ ਸੌ ਅਠੱਤੀ ਤੋਂ ਅਠਾਰਾਂ ਸੌ ਬਿਆਲੀ। ਮਹਾਰਾਣਾ ਸਰੂਪ ਸਿੰਘ ਅਠਾਰਾਂ ਸੌ ਬਿਆਲੀ ਤੋਂ ਅਠਾਰਾਂ ਸੌ ਇਕਾਹਠ। ਮਹਾਰਾਣਾ ਸ਼ੰਭੂ ਸਿੰਘ, ਹਾਂ, ਤੇ ਇਹ ਹੈਗਾ ਜੀ ਅਠਾਰਾਂ ਸੌ ਇਕਾਹਠ ਤੋਂ ਅਠਾਰਾਂ ਸੌ ਚੁਹੱਤਰ, ਅਠਾਰਾਂ ਸੌ ਚੁਹੱਤਰ ਤੋਂ ਅਠਾਰਾਂ ਸੌ ਚੁਰਾਸੀ ਮਹਾਰਾਣਾ ਸੱਜਣ ਸਿੰਘ। ਮਹਾਰਾਣਾ ਫਤਿਹ ਸਿੰਘ ਚੁਰਾਸੀ ਤੋਂ ਲੈ ਕੇ ਉੱਨੀ ਸੌ ਤੀਹ ਤੱਕ। ਇਹਨਾਂ ਨੇ ਵੀ ਜ਼ਿਆਦਾਤਰ ਕੀਤਾ ਹੈ ਨਾ, ਚੁਰਾਸੀ ਤੋਂ ਤੀਹ ਤੱਕ, ਹਾਂ, ਛਿਆਲੀ ਸਾਲ ਕੀਤਾ ਇਹਨਾਂ ਨੇ ਰਾਜ। ਤੇ ਇਹ ਮਹਾਰਾਣਾ ਭੂਪਾਲ ਸਿੰਘ ਉੱਨੀ ਸੌ ਤੀਹ ਤੋਂ ਉੱਨੀ ਸੌ ਪਚਵੰਜਾ, ਤੇ ਇਹ ਮਹਾਰਾਣਾ ਭਗਵੰਤ ਸਿੰਘ ਉੱਨੀ ਸੌ ਪਚਵੰਜਾ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ। ਤੇ ਅਗਲੀ ਕਹਾਣੀ ਆਪਾਂ ਅੱਗੇ ਦੇਖਦੇ।